ਮਿੱਤਰੋ, ਸਤਿ ਸ੍ਰੀ ਅਕਾਲ ਜੀ। ਆਪਣੇ ਧਨੌਲਾ ਮੇਨ ਬਾਜ਼ਾਰ ਦੇ ਵਿੱਚ V I P ਟੇਲਰ ਮਟੀਰੀਅਲ ਦੀ ਸ਼ਾਪ ਖੁੱਲ ਚੁੱਕੀ ਆ। ਤੁਹਾਨੂੰ ਆਪਾਂ ਅੰਦਰੋਂ ਦਿਖਾਉਣੇ ਆ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਤੇ ਬਾਕੀ ਆਪਾਂ ਭੈਣ ਨਾਲ ਗੱਲਬਾਤ ਕਰਾਵਾਂਗੇ ਸਾਰੀ। ਆਜੋ ਮਿਲਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਹੈ ਜੀ, ਤੇ ਆਪਾਂ ਨੂੰ ਦਿਖਾਓ ਜੀ ਆਪਣੇ ਕੋਲੇ ਕਿਹੜਾ ਕਿਹੜਾ ਸਮਾਨ ਹੈ ਜੀ, ਕਿਹੜੇ ਕਿਹੜੇ ਡਿਜ਼ਾਈਨ ਨੇ ਆਪਣੇ ਕੋਲੇ ਸੂਟਾਂ ਦੇ ਜੀ।
ਆਪਣੇ ਕੋਲ ਦੇਖੋ ਵੀਰੇ, ਗਲੇ ਵਾਲੇ ਡਿਜ਼ਾਈਨ ਆ ਗਏ ਪਹਿਲਾਂ ਤਾਂ।
ਹਾਂਜੀ।
ਆਹ ਦੇਖੋ ਫੈਂਸੀ ਸਿੰਪਲ ਸੂਟਾਂ ਜਿਵੇਂ ਲਾਉਂਦੇ ਨੇ ਅੱਜ ਕੱਲ੍ਹ, ਤੇ ਟੇਲਰ ਮਟੀਰੀਅਲ ਜਿਵੇਂ ਫੱਟੀਆਂ ਵਗੈਰਾ, ਫਿਟਿੰਗ ਵਗੈਰਾ ਵਾਲੀਆਂ, ਸਾਰੇ ਨਵੇਂ ਨਵੇਂ ਡਿਜ਼ਾਈਨਾਂ ਵਿੱਚ ਨੇ ਆਪਣੇ ਕੋਲ ਸਾਰਾ ਕੁਝ।
ਠੀਕ ਹੈ ਜੀ। ਹਾਂਜੀ ਹਾਂ। ਹਾਂਜੀ। ਠੀਕ ਹੈ ਜੀ। ਹਾਂਜੀ, ਇਹ ਮੈਡਮ ਆਪਾਂ ਹੋਲਸੇਲ ਤੇ ਵੀ ਦਿੰਦੇ ਹੈਗੇ ਸਮਾਨ ਜੀ?
ਹਾਂਜੀ ਹਾਂਜੀ ਵੀਰ ਜੀ, ਸਾਰਾ ਕੁਝ ਹੋਲਸੇਲ ਤੇ ਵੀ ਮਿਲਦਾ ਜਿਵੇਂ।
ਠੀਕ। ਹਾਂਜੀ, ਆਹ ਕਾਹਦੇ ਲਈ ਚੀਜ਼ ਹੈ ਮੈਡਮ?
ਇਹ ਜਿਵੇਂ ਹੁਣ ਅੱਜ ਕੱਲ੍ਹ ਹੈਂਡ ਵਰਕ ਬਹੁਤ ਚੱਲ ਰਿਹਾ ਹੈਗਾ ਸੂਟਾਂ ਤੇ, ਉਹਦਾ ਕਢਾਈ ਵਗੈਰਾ ਤੇ ਥ੍ਰੈਡ ਵਰਕ ਵਾਲੀ ਵੀ ਆਪਣੇ ਕੋਲ ਹੈਗਾ ਗਾ।
ਹਾਂਜੀ ਹਾਂ, ਸੂਟਾਂ, ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਸਾਰਾ ਟੇਲਰ ਮਟੀਰੀਅਲ ਦਾ ਸਮਾਨ ਹੈਗਾ ਗਾ।
ਟੇਲਰ ਮਟੀਰੀਅਲ ਸਮਾਨ ਟੋਟਲੀ ਮਿਲ ਜੂ ਆਪਣੇ ਕੋਲ।
ਟੋਟਲੀ A to Z ਸਮਾਨ ਆਪਣੇ ਕੋਲ ਨਿਊ ਨਿਊ ਡਿਜ਼ਾਈਨਾਂ ਵਿੱਚ।
ਕਰੋ ਚੈੱਕ ਬਾਈ। ਹਾਂ ਦੇਖੋ ਡਿਜ਼ਾਈਨ, ਸੋਹਣੇ ਸੋਹਣੇ ਡਿਜ਼ਾਈਨ, ਇੱਕ ਵਾਰੀ ਚੈੱਕ ਕਰ ਲਓ ਜੀ। ਆਹ ਦੇਖੋ,
ਦੁਪੱਟਿਆਂ ਵਾਲੀਆਂ, ਸੂਟਾਂ ਵਾਲੀਆਂ।
ਆਹ ਦੇਖੋ, ਇੱਕ ਵਾਰੀ ਚਾਨਣ ਦਿਖਾ ਦੇਣਾ ਸਾਰਾ। ਦੁਕਾਨ ਦੇਖੋ ਜੀ ਭਰੀ ਪਈ ਹੈਗੀ। ਕੋਈ ਵੀ ਟੇਲਰ ਬਾਈ ਅਗਰ ਕੋਈ ਵੀ ਸਮਾਨ ਆਪਣਾ ਖਰੀਦ ਸਕਦਾ ਹੈਗਾ।
ਆਹ ਦੇਖੋ ਨਵੇਂ ਨਵੇਂ
ਠੀਕ ਹੈ ਜੀ। ਇਹ ਸ਼ੌਪ ਨਵੀਂ ਖੁੱਲ੍ਹੀ ਹੈ ਜੀ ਆਪਣੇ। ਆਹ ਦੇਖੋ ਜੀ, ਸੋਹਣੇ ਸੋਹਣੇ ਡਿਜ਼ਾਈਨ ਭੈਣ ਲੈ ਕੇ ਆਈ ਹੈਗੀ। ਦੇਖੋ ਜੀ, ਤੁਸੀਂ ਇੱਕ ਵਾਰੀ ਚੈੱਕ ਕਰ ਲਓ। ਆਹ ਦੇਖੋ, ਆਹ ਦੇਖੋ ਜੀ, ਤੁਹਾਨੂੰ ਮਨਪਸੰਦ ਡਿਜ਼ਾਈਨ ਵੀ ਇੱਥੋਂ ਮਿਲ ਜੂਗਾ। ਕਿੱਦਾਂ ਦਾ ਵੀ ਤੁਹਾਨੂੰ ਡਿਜ਼ਾਈਨ ਚਾਹੀਦਾ ਹੈਗਾ ਨਾ ਸੂਟਾਂ ਦਾ, ਤੁਹਾਨੂੰ ਇੱਥੋਂ ਮਿਲ ਜੂਗਾ ਜੀ। ਤੁਸੀਂ ਆਓ ਇੱਕ ਵਾਰ ਆ ਕੇ ਤੇ ਟਰਾਈ ਜ਼ਰੂਰ ਕਰੋ। ਭੈਣ ਦਾ ਰੇਟ ਆ ਜਿਹੜਾ ਇੱਥਾ ਉਹ ਵੀ ਇੱਕ ਨੰਬਰ ਤੇ ਹੈਗਾ ਜੀ। ਤੇ ਆਇਓ ਇੱਕ ਵਾਰੀ ਜ਼ਰੂਰ ਪਹੁੰਚੋ।
ਰੇਟ ਦੀ ਆਪਣੀ ਪੂਰੀ ਗਾਰੰਟੀ ਹੋਊਗੀ।
ਠੀਕ ਹੈ ਜੀ। ਆਹ ਦੇਖੋ ਜੀ, ਝਾਲਰਾਂ ਵਾਲੇ ਦੇਖੋ ਜੀ, ਆਹ ਬਹੁਤ ਸੋਹਣੇ ਨੇ ਜੀ। ਆਹ ਦੇਖੋ, ਤੁਸੀਂ ਕਿੱਦਾਂ ਦਾ ਵੀ ਡਿਜ਼ਾਈਨ ਲੈ ਸਕਦੇ ਹੋਗੇ। ਆਹ ਦੇਖੋ।
ਵਗੈਰਾ ਆਪਣੇ ਕੋਲੇ ਲਟਕਣ ਵਗੈਰਾ ਦੀ ਬਹੁਤ ਵੈਰਾਈਟੀ ਪਈ ਹੈ।
ਹਾਂਜੀ, ਆਹ ਦੇਖੋ ਜੀ, ਆਹ ਲਟਕਣ ਹੋ ਗਏ ਜੀ। ਆਹ ਲਓ, ਭੈਣ ਨੇ ਸ਼ੌਪ ਕਰੀ ਆ ਆਪਣੇ ਧਨੌਲਾ ਬਾਜ਼ਾਰ ਦੇ ਵਿੱਚ। ਤੁਹਾਨੂੰ ਇੱਥੇ ਹਰ ਕੁਆਲਿਟੀ ਮਿਲੂ ਤੇ ਚੀਜ਼ ਦੀ ਕੁਆਲਿਟੀ ਮਿਲੂਗੀ। ਆਹ ਦੇਖੋ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਈ ਹੈ ਭੈਣ। ਤੇ ਇੱਕ ਮੈਡਮ ਜੀ ਆਪਣਾ ਐਂ ਦੱਸ ਦਿਓ ਜੀ, ਐਡਰੈਸ ਦੱਸ ਦਿਓ ਇੱਕ ਵਾਰ ਇੱਥੇ ਜੀ।
ਇਹ ਆਪਣਾ ਨੀਅਰ ਬਾਂਸਲ ਹਸਪੀਟਲ, ਮੇਨ ਬਾਜ਼ਾਰ ਧਨੌਲਾ, ਹਨੀ ਟੈਲੀਕਾਮ ਦੀ ਦੁਕਾਨ।
ਠੀਕ ਹੈ ਜੀ। ਠੀਕ ਹੈ। ਦੇਖੋ ਬਾਈ ਡਿਜ਼ਾਈਨ ਲਟਕਣ ਸੋਹਣੇ ਸੋਹਣੇ। ਤੁਸੀਂ ਆਓ ਇੱਕ ਵਾਰੀ ਇੱਥੇ ਆ ਕੇ ਟਰਾਈ ਕਰੋ ਬਾਈ, ਤੁਹਾਨੂੰ ਕੁਆਲਿਟੀ ਵੀ ਮਿਲੂ ਚੀਜ਼ ਨਾਲ ਤੇ ਹਰ ਚੀਜ਼ ਦਾ ਡਿਜ਼ਾਈਨ ਵੀ ਮਿਲੂ ਤੁਹਾਨੂੰ। ਸੋਹਣੇ ਸੋਹਣੇ ਇੱਥੇ ਡਿਜ਼ਾਈਨ ਮਿਲਣਗੇ। ਠੀਕ ਹੈ ਜੀ। ਇਹ
ਉਦਾਂ ਦੇ ਬਟਨ ਵੀ ਪ੍ਰਿੰਟ ਨੇ ਆਪਣੇ ਕੋਲ।
ਆਹ ਦੇਖੋ, ਠੀਕ ਹੈ ਮੈਡਮ ਜੀ, ਤੁਸੀਂ ਇੱਥੇ ਕੁਆਲਿਟੀ ਦੀ ਚੀਜ਼।
ਆਪਣੇ ਕੋਲ ਨੀਡਲ ਵਰਕ ਵਗੈਰਾ ਵਾਲਾ ਵੀ ਹੈਗਾ ਸਾਰਾ ਥ੍ਰੈਡ ਵੀਰੇ,
ਆਹ ਦੇਖੋ ਜੀ, ਕਰੋ ਚੈੱਕ ਜੀ।
ਅਲੱਗ-ਅਲੱਗ ਕਲਰਾਂ 'ਚ ਪਿਆ ਸਾਰਾ।
ਠੀਕ ਹੈ ਮੈਡਮ ਜੀ।
ਇਧਰ ਆਪਣੇ ਕੋਲ ਮੋਰ ਦੀਆਂ ਰੀਲਾਂ ਆ ਗਈਆਂ, ਮਸ਼ੀਨੀ ਕਢਾਈ ਵਾਲੀਆਂ।
ਇਹ 'ਚ ਸਾਰੇ ਕਲਰ ਹੈਗੇ ਨੇ।
ਠੀਕ ਆ ਮੈਡਮ ਜੀ। ਆਓ ਬਾਈ, ਇਹ ਟੋਟਲੀ ਸਮਾਨ ਮਿਲੂ ਤੁਹਾਨੂੰ ਆਪਣੇ ਨੇੜੇ ਬਾਂਸਲ ਹਸਪੀਟਲ, ਮੇਨ ਬਾਜ਼ਾਰ DHANAULA ਦੇ ਵਿੱਚ ਇਹ ਸ਼ੌਪ ਆ। ਹੋਰ ਬਾਬਲੂ ਵੀਰੇ, ਠੀਕ ਠਾਕ ਹੋ ਜੀ?
ਹਾਂਜੀ ਵੀਰੇ, ਵਧੀਆ ਜੀ। ਇੱਕ ਵਾਰੀ ਜ਼ਰੂਰ ਸੇਵਾ ਦਾ ਮੌਕਾ ਦਿਓ ਵੀਰ ਬਣ ਕੇ।
ਚਲੋ
ਇਹ ਆਪਣੀ ਸ਼ੋਪ ਹੈ, ਤੁਹਾਡੀ ਆਪਦੀ ਸ਼ੋਪ ਹੈ।
ਹਾਂਜੀ ਹਾਂਜੀ
ਜਿਵੇਂ ਕਹੋਗੇ ਉਵੇਂ ਜਮਾ ਰੇਟ ਸਸਤੇ ਤੋਂ ਸਸਤੇ ਲਾਏ ਜਾਣਗੇ। ਲੈਸਾਂ ਦੇ ਰੇਟ ਜਮਾ ਸਸਤੇ ਤੋਂ ਸਸਤੇ ਨੇ। ਟੇਲਰ ਮਟੀਰੀਅਲ ਦਾ ਜਿਵੇਂ ਰੀਲਾਂ ਵਗੈਰਾ ਹੋ ਗਈਆਂ, ਜਿੱਪਾਂ ਵਗੈਰਾ ਹੋ ਗਈਆਂ, ਕੋਈ ਬੁਕਰਮ ਵਗੈਰਾ ਹੋ ਗਈ, ਕੋਈ ਮੂਹਰੀਆਂ ਲਈ ਕੱਪੜਾ ਵਗੈਰਾ, ਜੋ ਵੀ ਕੁਝ ਹੁੰਦਾ ਹੈਗਾ ਉਹ ਸਾਰਾ ਕੁਝ ਤੁਹਾਨੂੰ ਇੱਥੇ ਮਿਲੂਗਾ।
ਠੀਕ ਆ,
ਸਾਰਾ ਕੁਝ ਅਵੇਲੇਬਲ ਮਿਲੂਗਾ।
ਠੀਕ ਹੈ ਜੀ,
ਆਪਣੀ ਮੋਬਾਈਲ ਵਾਲੀ ਦੁਕਾਨ ਦੇ ਨਾਲ ਹੀ ਹੈ ਜ਼ਰੂਰ ਸ਼ੋਪ। ਧੰਨਵਾਦ ਜੀ।
ਠੀਕ ਹੈ।